ਮੈਂ ਅੱਜ ਜਗਮੀਤ ਨੂੰ ਦਿੱਤਾ ਸਰਪ੍ਰਾਈਜ਼। ਸਰਪ੍ਰਾਈਜ਼ ਹੀ ਹੁੰਦਾ ਨਾ? ਤੇ ਤੁਸੀਂ ਵੀ ਦੇਖੋ ਮੈਂ ਜਗਮੀਤ ਨੂੰ ਕੀ ਸਰਪ੍ਰਾਈਜ਼ ਦਿੱਤਾ। ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਤੁਹਾਡੇ ਲਈ ਸਾਹਮਣੇ ਲਿਆਵਾਂਗੇ ਜਗਮੀਤ ਨੂੰ। ਜਗਮੀਤ, ਇੱਧਰ ਹੀ ਖੜਾ ਰਹੀਂ। ਮੈਂ ਗਿਣੂੰਗੀ 20 20 ਤੇ ਤੂੰ ਇੱਥੇ ਮੇਰੇ ਕੋਲੇ ਆਉਣਾ। ਮੈਂ ਹੌਲੀ ਹੌਲੀ ਗਿਣੂੰਗੀ, ਠੀਕ ਆ? 1, 2, 3, 4, 5, 6, 7, 8, 9, ਇੱਥੇ ਹੀ ਰਹਿਣਾ ਤੂੰ। 10, ਮੈਂ ਦੱਸੂੰਗੀ ਜੇ ਤੂੰ ਆਉਣਾ ਹੋਇਆ। ਸਰਪ੍ਰਾਈਜ਼ ਦਿੰਨੇ ਅਸੀਂ ਤੁਹਾਨੂੰ ਵੀ। ਤੇ 11 ਤੇ 12 ਤੇ 13, 14 ਤੇ 15 ਤੇ 16 ਤੇ 17। ਹੁਣ ਰਹਿ ਗਏ ਦੋ। ਹੁਣ ਦੋ ਛੇਤੀ ਛੇਤੀ ਗਿਣਦੇ ਕਿ ਟਾਈਮ ਲਾ ਦੇ। 17 ਤੇ 18, ਹੁਣ ਰਹਿ ਗਿਆ ਇੱਕ। ਇੱਕ ਰਹਿ ਗਿਆ ਹੁਣ ਇੱਕ। ਛੇਤੀ ਛੇਤੀ ਗਿਣਦੇ ਆ ਕਿ ਅਟਕ ਜਾ। 17 ਤੇ 18, 19, 19 ਤੇ 20। ਸਰਪ੍ਰਾਈਜ਼! ਜਗਮੀਤ ਦਾ ਨਵਾਂ ਸੂਟ ਦੱਸੋ ਕਿੰਨਾ ਕੁ ਸੋਹਣਾ ਲੱਗਾ?
ਗਾਇਸ ਵੀਰੇ।
ਸੋਹਣਾ।
ਕਬੂਤਰ ਵਾਲੀ ਸ਼ਰਟ ਆ।
ਕਬੂਤਰ ਵਾਲੀ ਸ਼ਰਟ। ਜਗਮੀਤ ਨੂੰ ਮੈਂ ਸੂਟ ਲੈ ਕੇ ਦਿੱਤਾ ਅੱਜ ਹੈ। ਤੇ ਜਗਮੀਤ ਨੂੰ ਇੰਨਾ ਕੁ ਚਾਅ ਚੜ੍ਹਿਆ, ਇੰਨਾ ਕੁ ਚਾਅ ਚੜ੍ਹਿਆ, ਜਗਮੀਤ ਤਾਂ ਸੂਤ ਨਾ ਆਵੇ ਕਿਤੇ, ਇੰਨਾ ਖੁਸ਼ ਹੋਇਆ ਜਗਮੀਤ, ਮੈਨੂੰ ਮੰਮਾ ਨੇ ਸੂਟ ਲੈ ਕੇ ਦਿੱਤਾ ਵਾ। ਤੇ ਦੇਖੋ, ਅੱਜ ਮੈਂ ਆਪਦੇ ਪੁੱਤ ਨੂੰ ਨਵਾਂ ਸੂਟ ਲੈ ਕੇ ਦਿੱਤਾ। ਫਰੋਜ਼ੀ ਕਲਰ ਦੀ ਟੀ-ਸ਼ਰਟ ਆ ਤੇ ਗ੍ਰੀਨ ਕਲਰ ਦੀ ਫਿੱਕੀ ਜੀ, ਗ੍ਰੇ ਜਿਹੇ ਕਲਰ ਦੀ, ਫਿੱਕੀ ਜੀ ਗ੍ਰੇ ਜਿਹੇ ਕਲਰ ਦੀ ਹੈਗੀ ਆ ਲੋਅਰ, ਠੀਕ ਆ।
ਜਾਮਨੀ ਕਲਰ।
ਤੇ ਇੱਥੇ ਭਾਈ ਆਇਆ ਸੀ ਸਾਈਕਲ ਤੇ, ਲੀੜੇ ਕੱਪੜੇ ਵੇਚਦਾ ਫਿਰਦਾ ਸੀ ਵਿਚਾਰਾ, ਤੇ ਉਹਦੇ ਤੋਂ ਮੈਂ ਫਿਰ ਇਹਦੇ ਲਈ ਸੂਟ ਲੈਤਾ। ਇੱਕ ਮੈਂ ਹੋਰ ਲੈਂਦੀ ਸੀ ਤੇ ਮੈਨੂੰ ਥੋੜ੍ਹੇ ਜਿਹੇ ਮਹਿੰਗੇ ਲੱਗੇ, ਬਾਹਲੇ ਮਹਿੰਗੇ ਲਾਉਂਦਾ ਸੀ, ਫਿਰ ਮੈਂ ਉਹ ਲੈਤਾ ਨਹੀਂ ਤੇ ਮੈਂ ਇੱਕ ਲੈਤਾ। ਮੈਂ ਕਿਹਾ ਚੱਲ ਇੱਕ ਪਾ ਲੂਗਾ, ਦੂਜਾ ਫਿਰ ਦੇਖੀ ਜਾਊ, ਬਾਅਦ ਚ ਲੈ ਦਿਆਂਗੇ, ਠੀਕ ਆ। ਤੇ ਸੋਹਣਾ ਲੱਗਿਆ ਤਾਂ ਮੈਨੂੰ ਦੱਸਿਓ ਜ਼ਰੂਰ ਮੇਰੇ ਪੁੱਤ ਦਾ ਸੂਟ, ਠੀਕ ਆ। ਤੇ ਬਹੁਤ ਖੁਸ਼ ਹੋਇਆ ਮੇਰਾ ਟੱਡੀ ਜਿਹਾ ਜਦੋਂ ਮੈਂ ਸੂਟ ਲੈ ਕੇ ਦਿੱਤਾ, ਬਾਹਲਾ ਹੀ ਚਾਅ ਚੜ੍ਹਿਆ ਇਹਨੂੰ, ਹਨਾ। ਗਰੀਬਾਂ ਲਈ ਤਾਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਬਹੁਤ ਵੱਡੇ ਵੱਡੇ ਉਹ ਹੁੰਦੇ ਆ। ਗਰੀਬਾਂ ਲਈ ਵੱਡੇ ਵੱਡੇ ਸਰਪ੍ਰਾਈਜ਼ ਹੁੰਦੇ ਆ ਨਿੱਕੀ ਜਿਹੀ ਖੁਸ਼ੀ ਦੇ। ਤੇ ਇਹਨੂੰ ਬਹੁਤ ਚਾਅ ਚੜ੍ਹਿਆ, ਬਾਹਲਾ ਹੀ ਚਾਅ ਚੜ੍ਹਿਆ। ਤੇ ਹੁਣ ਜਦੋਂ ਪੈਸੇ ਹੋਰ ਆ ਗਏ ਤੇ ਫਿਰ ਮੈਂ ਪੁੱਤ ਨੂੰ ਹੋਰ ਲੈ ਕੇ ਦਊਂਗੀ ਸੂਟ ਠੱਡੀ ਜੀ ਨੂੰ, ਠੀਕ ਆ। ਚਲੋ ਠੀਕ ਆ, ਓਕੇ ਬਾਏ। ਚਾਹ ਪਾਣੀ ਵੀ ਪੀਣਾ ਅਸੀਂ ਬਣਾ ਕੇ।
ਬਾਏ ਗਾਇਸ ਵੀਰੇ, ਮੈਂ ਸਕੂਲ ਦਾ ਵੀ ਕੰਮ ਕਰਨਾ।
ਤੁਸੀਂ ਤਾਂ ਵਿਹਲੇ ਆ, ਅਸੀਂ ਕਿਹੜਾ ਵਿਹਲੇ।
ਮੈਂ ਘਰ ਦਾ ਕੰਮ ਵੀ ਕਰਨਾ, ਪੰਜ ਪੇਜ ਪਏ ਆ ਹਜੇ।
ਪੰਜ ਪੇਜ ਪਏ ਆ।
ਕਹਾਣੀ ਦੇ।